ਬੱਚਿਆਂ ਨੂੰ ਬਚਾ ਲਓ ਇਸ ਭੈੜੀ ਅਲਾਮਤ ਤੋਂ। ਸਭ ਦੇ ਨੌਜਵਾਨ ਬੱਚੇ ਇਸ ਦਲਦਲ ਦੇ ਖਤਰੇ ਤੋਂ ਰਹਿਣ ਦੂਰ। ਕਿਵੇਂ ਬਚੇਗਾ ਗਰਕਦਾ ਜਾ ਰਿਹਾ ਦੇਸ਼? ਦੇਸ਼ 'ਚ ਜਿਸ ਤਰ੍ਹਾਂ ਸ਼ਰਾਬ ਅਤੇ ਹੋਰ ਨਸ਼ਿਆਂ ਦਾ ਸੇਵਨ ਲਗਾਤਾਰ ਵੱਧਦਾ ਜਾ ਰਿਹਾ ਹੈ, ਉਸੇ ਅਨੁਪਾਤ 'ਚ ਅਪਰਾਧ ਵੀ ਵੱਧ ਰਹੇ ਹਨ। ਸ਼ਰਾਬ ਦੀ ਵਰਤੋਂ ਨਾਲ ਵੱਡੀ ਗਿਣਤੀ 'ਚ ਔਰਤਾਂ ਦੇ ਸੁਹਾਗ ਉੱਜੜ ਰਹੇ ਨੇ, ਬੱਚੇ ਅਨਾਥ ਹੋ ਰਹੇ ਨੇ ਤੇ ਦੇਸ਼ ਦੀ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਦਾ ਘੁਣ ਖੋਖਲਾ ਕਰ ਰਿਹਾ ਹੈ। ਆਮ ਤੌਰ ਤੇ ਲੋਕਾਂ ਨੂੰ ਸ਼ਰਾਬ ਦੇ ਨਸ਼ੇ ਦੀ ਲਤ ਲੱਗਦੀ ਸੀ ਅਤੇ ਜਦ ਉਹ ਆਰਥਿਕ ਤੰਗੀ ਕਾਰਨ ਸ਼ਰਾਬ ਨਹੀਂ ਖਰੀਦ ਸਕਦੇ ਤਾਂ ਹੋਰ ਸਸਤੇ ਨਸ਼ਿਆਂ ਅਤੇ ਨਕਲੀ ਸ਼ਰਾਬ ਦੀ ਵਰਤੋਂ ਕਰਕੇ ਆਪਣੀ ਜ਼ਿੰਦਗੀ ਤਬਾਹ ਕਰ ਬੈਠਦੇ ਨੇ। ਪਰ ਅੱਜ ਦੀ ਨੌਜਵਾਨ ਪੀੜ੍ਹੀ synthetic drug ਅਤੇ ਚਿੱਟੇ ਦੀ ਸ਼ਿਕਾਰ ਹੋ ਕੇ ਆਪਣੀ ਜ਼ਿੰਦਗੀ ਨਹੀਂ ਸਗੋਂ ਆਪਣੇ ਪਰਿਵਾਰ ਨੂੰ ਬਰਬਾਦ ਕਰ ਰਹੀ ਹੈ। ਇਸ ਦੇ ਬਾਵਜੂਦ ਸਰਕਾਰਾਂ ਨੇ ਇਸ ਵੱਲ ਅੱਖਾਂ ਮੀਟੀਆਂ ਹੋਈਆਂ ਨੇ, ਕਿਉਂਕਿ ਸਾਡੇ ਹਾਕਮ ਤਾਂ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ ਅਤੇ ਇਸ ਦੀ ਵਿਕਰੀ ਤੋਂ ਹੋਣ ਵਾਲੀ ਭਾਰੀ ਭਰਕਮ ਆਮਦਨ ਨੂੰ ਉਹ ਗਵਾਉਣਾ ਨਹੀਂ ਚਾਹੁੰਦੇ। ਆਗੂ ਭਾਵੇਂ ਕੁਝ ਵੀ ਕਹਿਣ, ਇਹ ਅਟਲ ਸੱਚ ਹੈ ਕਿ ਸ਼ਰਾਬ ਇੱਕ ਨਸ਼ਾ ਅਤੇ ਜ਼ਹਿਰ ਬਰਾਬਰ ਹੈ ਅਤੇ ਇਸੇ ਕਾਰਨ ਸ਼ਰਾਬ ਦੇ ਮਾੜੇ ਪ੍ਰਭਾਵਾਂ ਨੂੰ ਦੇਖਦੇ ਹੋਏ ਮਹਾਤਮਾ ਗਾਂਧੀ ਨੇ ਗੁਲਾਮੀ ਦੇ ਯੁੱਗ ਵਿੱਚ ਐਲਾਨ ਕੀਤਾ ਸੀ ਕਿ ਜੇ ਭਾਰਤ ਦੀ ਹਕੂਮਤ ਅੱਧੇ ਘੰਟੇ ਲਈ ਵੀ ਮੇਰੇ ਹੱਥ 'ਚ ਆ ਜਾਵੇ ਤਾਂ ਮੈਂ ਸ਼ਰਾਬ ਦੀਆਂ ਸਾਰੀਆਂ ਡਿਸਟਲਰੀਆਂ ਅਤੇ ਦੁਕਾਨਾਂ ਨੂੰ ਬਿਨਾਂ ਮੁਆਵਜ਼ਾ ਦਿੱਤੇ ਹੀ ਬੰਦ ਕਰ ਦੇਵਾਂਗਾ। ਪਰ ਸੂਬਿਆਂ ਦੀਆਂ ਸਰਕਾਰਾਂ ਸ਼ਰਾਬ ਦੀ ਵਿਕਰੀ ਤੋਂ ਹੋਣ ਵਾਲੀ ਆਮਦਨ ਤੋਂ ਹੱਥ ਨਹੀਂ ਧੋਣਾ ਚਾਹੁੰਦੀਆਂ ਅਤੇ ਸ਼ਰਾਬ ਦੀ ਵਿਕਰੀ ਨਾਲ ਹੋਣ ਵਾਲੀ ਆਮਦਨ ਤੋਂ ਮਾਲੀਆ ਜਟਾਉਣ ਦਾ ਟੀਚਾ ਵਧਾਉਂਦੀਆਂ ਰਹਿੰਦੀਆਂ ਹਨ। ਇਸੇ ਸਿਲਸਿਲੇ ਵਿੱਚ ਪੰਜਾਬ ਸਰਕਾਰ ਨੇ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਬਣਾਈ ਜਾ ਰਹੀ ਨਵੀਂ ਐਕਸਾਈਜ਼ ਪਾਲਿਸੀ 'ਚ ਦਸ ਹਜ਼ਾਰ ਕਰੋੜ ਰੁਪਏ ਮਾਲੀਆ ਜਟਾਉਣ ਦਾ ਟੀਚਾ ਰੱਖਿਆ ਹੈ। ਹੋਰ ਸੂਬਿਆਂ ਦੀਆਂ ਸਰਕਾਰਾਂ ਵੀ ਇਸ ਮਾਮਲੇ 'ਚ ਪਿੱਛੇ ਨਹੀਂ ਹਨ ਅਤੇ ਹਰ ਸਾਲ ਐਕਸਾਈਜ਼ ਤੋਂ ਪ੍ਰਾਪਤ ਹੋਣ ਵਾਲੇ ਮਾਲੀਏ ਦਾ ਟੀਚਾ ਵਧਾਉਂਦੀਆਂ ਰਹਿੰਦੀਆਂ ਹਨ। ਇੱਕ ਬੰਨੇ ਦੇਸ਼ 'ਚ ਲਗਾਤਾਰ ਸ਼ਰਾਬ ਦੀ ਖਪਤ 'ਚ ਵਾਧਾ ਹੋ ਰਿਹਾ ਹੈ ਤੇ ਦੂਜੇ ਬੰਨੇ ਇੱਥੇ ਜਲ ਅਤੇ ਥਲ ਮਾਰਗ ਰਾਹੀਂ ਵੱਖ-ਵੱਖ ਨਸ਼ਿਆਂ ਦੀ ਸਮਗਲਿੰਗ ਜ਼ੋਰਾਂ ਤੇ ਹੈ। ਸਤਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਗੁਜਰਾਤ ਏ ਟੀ ਐਸ, ਸਮੁੰਦਰੀ ਫੌਜ ਅਤੇ ਸੈਂਟਰਲ ਏਜੰਸੀ ਦੀ ਸਾਂਝੀ ਮੁਹਿੰਮ ਦੇ ਤਹਿਤ ਅਰਬ ਸਾਗਰ 'ਚ ਵਿਰਾਵਲ ਬੰਦਰਗਾਹ ਤੋਂ ਦੋ ਕਿਲੋਮੀਟਰ ਦੂਰ ਭਾਰਤੀ ਸਰਹੱਦ ਅੰਦਰ ਮੱਛੀ ਫੜਨ ਵਾਲੀ ਇੱਕ ਬੇੜੀ ਤੋਂ ਅੰਦਾਜ਼ਨ ਦੋ ਹਜ਼ਾਰ ਕਰੋੜ ਰੁਪਏ ਮੁੱਲ ਦੀਆਂ ਤੇਤੀ ਸੌ ਕਿਲੋ drugs ਅਤੇ ਸੈਟੇਲਾਈਟ ਫੋਨ ਨਾਲ ਪੰਜ ਵਿਦੇਸ਼ੀ ਨਸ਼ਾ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਰਾਮਦ ਕੀਤੀਆਂ ਗਈਆਂ drugs 'ਚ ਤਿੰਨ ਹਜ਼ਾਰ ਉਨਾਨਵੇਂ ਕਿਲੋ ਚਰਸ, ਇੱਕ ਸੌ ਅਠਵੰਜਾ ਕਿਲੋ ਮੇਥਾਮਫੇਟਾਮਾਈਨ ਅਤੇ ਪੱਚੀ ਕਿਲੋ ਮਾਰਫੀਨ ਸ਼ਾਮਲ ਹਨ। ਵਜ਼ਨ ਦੇ ਹਿਸਾਬ ਨਾਲ ਇਹ ਭਾਰਤ 'ਚ ਨਸ਼ੀਲੇ ਪਦਾਰਥਾਂ ਦੀ ਹੁਣ ਤੱਕ ਦੀ ਸਭ ਤੋਂ ਵੱਡੀ ਬਰਾਮਦਗੀ ਹੈ। ਤੇਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਪੁਲਿਸ ਨੇ ਵਿਰਾਵਲ ਸ਼ਹਿਰ ਦੇ ਘਾਟ ਤੇ ਤਿੰਨ ਸੌ ਪੰਜਾਹ ਕਰੋੜ ਰੁਪਏ ਦੀ ਪੰਜਾਹ ਕਿਲੋ ਹੈਰੋਇਨ ਜ਼ਬਤ ਕੀਤੀ ਸੀ। ਬਾਈ ਫਰਵਰੀ ਦੋ ਹਜ਼ਾਰ ਚੌਵੀ ਨੂੰ ਕੁਪਾਵੜ ਐਮ I D C ਖੇਤਰ 'ਚ ਇੱਕ ਕੰਪਨੀ ਤੇ ਛਾਪੇਮਾਰੀ ਦੌਰਾਨ ਤੀਹ ਕਰੋੜ ਰੁਪਏ ਮੁੱਲ ਦਾ ਇੱਕ ਸੌ ਚਾਲੀ ਕਿਲੋ ਨਸ਼ੀਲਾ ਪਦਾਰਥ ਮੈਫੇਡਰੋਨ ਜ਼ਬਤ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਪਹਿਲਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਪੁਣੇ ਪੁਲਿਸ ਦੀ ਕਾਰਵਾਈ 'ਚ ਸੈਂਤੀ ਸੌ ਕਰੋੜ ਰੁਪਏ ਦੀਆਂ drugs ਜ਼ਬਤ ਕੀਤੀਆਂ ਗਈਆਂ। ਹੱਦ ਤਾਂ ਇਹ ਹੈ ਕਿ ਹੁਣ ਨਸ਼ਾ ਸਮਗਲਰਾਂ ਨੇ ਨਾਜਾਇਜ਼ ਤੌਰ ਤੇ ਆਪਣੇ ਘਰਾਂ 'ਚ ਲੈਬਾਰਟਰੀਆਂ ਸਥਾਪਿਤ ਕਰਕੇ ਨਸ਼ਾ ਤਿਆਰ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਕ ਫਰਵਰੀ ਨੂੰ ਦਿੱਲੀ ਐਨ ਸੀ ਆਰ 'ਚ ਪੁਲਿਸ ਨੇ ਛਾਪਾ ਮਾਰ ਕੇ ਇੱਕ ਕੋਠੀ 'ਚ ਡਰੱਗ ਬਣਾਉਣ ਦੀ ਫੈਕਟਰੀ ਦਾ ਪਰਦਾਫਾਸ਼ ਕਰਕੇ ਇਸ ਮਾਮਲੇ 'ਚ ਕੀਨੀਆ ਦੇ ਇੱਕ ਅਤੇ ਨਾਈਜੀਰੀਆ ਦੇ ਤਿੰਨ ਨਾਗਰਿਕਾਂ ਨੂੰ ਗ੍ਰਿਫਤਾਰ ਕੀਤਾ। ਦੋਸ਼ੀਆਂ ਦੇ ਕਬਜ਼ੇ 'ਚੋਂ ਲੈਬੋਰੇਟਰੀ 'ਚ ਵਰਤੀਆਂ ਜਾਣ ਵਾਲੀਆਂ ਵੱਖ-ਵੱਖ ਵਸਤੂਆਂ ਤੋਂ ਇਲਾਵਾ ਚਾਰ ਸੌ ਪੰਜਾਹ ਗ੍ਰਾਮ ਐਮਫੇਟਾਮਾਈਨ ਅਤੇ ਵੀਹ ਕਿਲੋ ਤੋਂ ਵੱਧ ਕੱਚਾ ਮਾਲ ਬਰਾਮਦ ਕੀਤਾ ਗਿਆ। ਗਿਆਰਾਂ ਜਨਵਰੀ ਨੂੰ ਉੱਤਰੀ ਮੁੰਬਈ ਦੀ ਪੁਲਿਸ ਨੇ ਮਾਲਵਣੀ ਕਾਂਦੀਵਲੀ ਸਥਿਤ ਇੱਕ ਮਕਾਨ 'ਚ ਕਾਇਮ ਕੀਤੀ ਗਈ ਨਸ਼ੀਲੇ ਪਦਾਰਥਾਂ ਦੀ ਲੈਬੋਰੇਟਰੀ 'ਚੋਂ ਇੱਕ ਪੁਆਇੰਟ ਛੇ ਕਰੋੜ ਰੁਪਏ ਮੁੱਲ ਦਾ ਪੰਜ ਸੌ ਤਿੰਨ ਗ੍ਰਾਮ ਹਾਈ ਕੁਆਲਿਟੀ ਨਸ਼ੀਲਾ ਪਦਾਰਥ ਮੈਫੇਡਰੋਨ ਬਰਾਮਦ ਕੀਤਾ। ਇਸੇ ਤਰ੍ਹਾਂ ਦੇ ਹਾਲਾਤ 'ਚ ਦੇਸ਼ ਨਸ਼ੇ ਦੇ ਪਹਾੜ ਹੇਠਾਂ ਦੱਬਦਾ ਜਾ ਰਿਹਾ ਹੈ। ਇੱਥੋਂ ਨਸ਼ੇ ਦੀ ਲਾਹਨਤ ਖਪਤ ਹੋਣ ਦੀ ਸੰਭਾਵਨਾ ਘੱਟ ਹੀ ਦਿਸਦੀ ਹੈ, ਕਿਉਂਕਿ ਇੱਕ ਪਾਸੇ ਤਾਂ ਸ਼ਰਾਬ ਦੀ ਵਿਕਰੀ ਤੋਂ ਹੋਣ ਵਾਲੀ ਆਮਦਨ ਨਾਲ ਸਰਕਾਰਾਂ ਚਲਾਈਆਂ ਜਾ ਰਹੀਆਂ ਹਨ, ਜਿਸ ਨੂੰ ਉਹ ਗਵਾਉਣਾ ਨਹੀਂ ਚਾਹੁੰਦੀਆਂ, ਅਤੇ ਦੂਜੇ ਪਾਸੇ ਨਸ਼ਿਆਂ ਦੀ ਸਮਗਲਿੰਗ ਵੀ ਜ਼ੋਰਾਂ ਤੇ ਹੈ। ਲੋੜ ਹੈ ਇਸ ਨਸ਼ੇ ਨੂੰ ਖਤਮ ਕਰਨ ਦੀ, ਲੋੜ ਹੈ ਇਹਨਾਂ ਨਸ਼ਿਆਂ ਤੋਂ ਆਪਣੇ ਬੱਚਿਆਂ ਨੂੰ ਬਚਾਉਣ ਦੀ। ਕੋਈ ਨਹੀਂ ਬਚਾਏਗਾ, ਤੁਹਾਨੂੰ ਆਪਣੇ ਬੱਚੇ ਖੁਦ ਬਚਾਉਣੇ ਪੈਣਗੇ, ਤੁਹਾਨੂੰ ਗੁਆਂਢੀਆਂ ਦੇ ਬੱਚੇ ਬਚਾਉਣੇ ਪੈਣਗੇ। ਗੁਆਂਢੀ ਦੇ ਬੱਚੇ ਨੂੰ ਆਪਦਾ ਬੱਚਾ ਸਮਝ ਕੇ ਜੇਕਰ ਅਸੀਂ ਟਰੀਟ ਕਰਾਂਗੇ ਤਾਂ ਹੀ ਬੱਚੇ ਇਹਨਾਂ ਅਲਾਮਤਾਂ ਤੋਂ ਬਚ ਸਕਦੇ ਨੇ। ਸਮਾਂ ਬਹੁਤ ਭਿਆਨਕ ਆਉਣ ਵਾਲਾ ਹੈ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।